ਜੇ ਕੋ ਨਾਉ ਧਰਾਏ ਵੱਡਾ, ਸਾਧ ਕਰੇ ਮਨ ਭਾਣੇ। ਵੀ ਧਨ ਪਦਾਰਥ, ਹਕੂਮਤ ਆਦਿਕ ਦੇ ਨਸ਼ੇ ਵਿੱਚ ਮਨੁੱਖ ਆਪਣੀ ਹਸਤੀ ਨੂੰ ਭੁੱਲ ਜਾਂਦਾ ਹੈ ਤੇ ਬੜੀ ਆਕੜ ਵਿਖਾ ਵਿਖਾ ਕੇ ਹੋਰਨਾਂ ਨੂੰ ਦੁੱਖ ਦਿੰਦਾ ਹੈ, ਪਰ ਇਹ ਨਹੀਂ ਸਮਝਦਾ ਕਿ ਜੇ ਕੋਈ ਮਨੁੱਖ ਆਪਣੇ ਆਪ ਨੂੰ ਵੱਡਾ ਅਖਵਾ ਲਏ ਤੇ ਮਨਮਨੀਆਂ ਰੰਗ ਮਾਣ ਲਏ ਤੇ ਖਸਮੇ ਨਦਰੀ ਕੀੜਾ ਆਵੇ ਜੇਤੇ ਚੁਗੇ ਦਾਣੇ। ਮਹਾਰਾਜ ਕਹਿੰਦੇ ਇਹ ਪ੍ਰਭੂ ਪਰਮਾਤਮਾ ਦੀ ਨਜ਼ਰ ਦੇ ਵਿੱਚ ਤਾਂ ਕੀੜਾ ਹੀ ਹੈ। ਉਹ ਧਰਤੀ ਤੇ ਭੇਜਿਆ ਪਰਮਾਤਮਾ ਨੇ, ਉਹ ਆਪਦੇ ਕਰਮਾਂ ਦੇ ਮੁਤਾਬਕ ਦਾਣੇ ਚੁੱਕ ਕੇ ਚਲਿਆ ਜਾਂਦਾ। ਵੀ ਉਸ ਅਕਾਲ ਪੁਰਖ ਵਾਹਿਗੁਰੂ ਦੀ ਨਜ਼ਰ ਦੇ ਵਿੱਚ ਤਾਂ ਇੱਕ ਕੀੜਾ ਹੀ ਆ ਜੀਵ। ਆਪਾਂ ਇਹ ਮੰਨ ਲੈਂਦੇ ਹਾਂ ਵੀ ਜੀਵ ਉਸ ਪ੍ਰਭੂ ਪਰਮਾਤਮਾ ਦੀ ਨਜ਼ਰ ਦੇ ਵਿੱਚ ਇਹ ਕੀੜਾ ਹੀ ਆ, ਵੀ ਜਿਹੜਾ ਆਪਣੇ ਰਾਜ ਦੀ, ਆਪਦੇ ਜੋਬਨ ਦੀ, ਆਪਦੀ ਪਾਵਰ ਦੀ, ਆਪਣੇ ਆਪ ਨੂੰ ਵੱਡਾ ਅਖਵਾ ਅਖਵਾ ਕੇ ਰੰਗ ਰਲੀਆਂ ਮਾਣ ਰਿਹਾ ਤੇ ਦੂਜਿਆਂ ਨੂੰ ਤੰਗ ਕਰਦਾ। ਮਹਾਰਾਜ ਕਹਿੰਦੇ ਖਸਮੇ ਨਦਰੀ ਕੀੜਾ ਆਵੇ ਜੇਤੇ ਚੁਗੇ ਦਾਣੇ। ਤਾਂ ਵੀ ਉਹ ਖਸਮ ਪ੍ਰਭੂ ਦੀ ਨਜ਼ਰਾਂ ਵਿੱਚ ਇੱਕ ਕੀੜਾ ਹੀ ਦਿਸਦਾ ਹੈ, ਜੋ ਧਰਤੀ ਤੋਂ ਦਾਣੇ ਚੁਗ ਚੁੱਗ ਕੇ ਨਿਰਵਾਹ ਕਰਦਾ ਹੈ। ਹਉਮੈ ਦੀ ਬਦਮਸਤੀ ਵਿੱਚ ਉਹ ਮਨੁੱਖ ਜ਼ਿੰਦਗੀ ਅਜਾਈਂ ਹੀ ਗਵਾ ਜਾਂਦਾ ਹੈ, ਕੁਛ ਨਹੀਂ ਖੱਟ ਕੇ ਜਾਂਦਾ। ਖੱਟੀ ਕਾਹਦੀ ਖੱਟਣੀ ਹੈ? ਪ੍ਰਭੂ ਪਰਮਾਤਮਾ ਦੇ ਨਾਮ ਦੀ। ਮਹਾਰਾਜ ਕਹਿੰਦੇ ਕਿਉਂ ਬਾਕੀ ਤਾਂ ਚਲੋ ਆਪੋ ਆਪਣੀ ਮਿਹਨਤ ਮੁਤਾਬਕ ਕਹਿ ਲਓ, ਆਪੋ ਆਪਣੀ ਕਮਾਈ ਮੁਤਾਬਕ ਕਹਿ ਲੈਂਦੇ ਆਪਾਂ ਅੱਜ ਕੱਲ੍ਹ ਦੀ ਭਾਸ਼ਾ 'ਚ, ਆਪਣੇ ਆਪਣੇ ਬਜਟ ਦੇ ਹਿਸਾਬ ਦੇ ਨਾਲ ਮਨੁੱਖ ਸੁੱਖ ਸਹੂਲਤਾਂ ਦਾ ਆਨੰਦ ਮਾਣਦਾ। ਦਿੱਤੀਆਂ ਪ੍ਰਭੂ ਪਰਮਾਤਮਾ ਨੇ ਹੀ ਹੈ। ਜਿਹੜੀ ਮੂਲ ਗੱਲ ਆ ਮੇਨ, ਵੀ ਦਿੱਤੀਆਂ ਦਾਤਾਂ ਪ੍ਰਭੂ ਪਰਮਾਤਮਾ ਦੀਆਂ ਹੀ ਹੈ, ਪਰ ਮਨੁੱਖ ਆਪਣੇ ਕਰਮਾਂ ਮੁਤਾਬਕ ਉਹਨਾਂ ਨੂੰ ਹਾਸਲ ਕਰ ਲੈਂਦਾ। ਚਲੋ ਅੱਗੇ ਮਹਾਰਾਜ ਦੱਸਦੇ ਨੇ, ਮਰ ਮਰ ਜੀਵੈ ਤਾਂ ਕਿਸ ਪਾਏ, ਨਾਨਕ ਨਾਮ ਵਖਾਣੇ। ਇਸ ਸ਼ਬਦ ਦਾ ਆਖਰੀ ਬੰਦ ਇਹ ਸੀ, ਮਹਾਰਾਜ ਕਹਿੰਦੇ ਮਰ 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 ਕੇ ਆਪਣੇ ਆਪ ਨੂੰ ਵਿਕਾਰਾਂ ਵੱਲੋਂ ਹਟਾ ਕੇ ਮਰਨਾ, ਆਪਣੇ ਆਪ ਨੂੰ ਵਿਕਾਰਾਂ ਵੱਲੋਂ ਹਟਾਉਣਾ, ਇਹਨੂੰ ਮਰਨਾ ਕਿਹਾ।
ਵੀ ਮਰ ਮਰ ਜੀਵੇ ਤਾਂ ਕਿਸ ਪਾਏ। ਜੇ ਵਿਕਾਰਾਂ ਵੱਲੋਂ ਆਪਦੇ ਮਨ ਨੂੰ ਮਾਰ ਲਵੇ, ਇੱਛਾਵਾਂ ਦੂਰ ਕਰ ਦੇਵੇ, ਇੱਛਾਵਾਂ ਤੋਂ ਨਿਰਲੇਪ ਹੋ ਜੇ, ਤਾਂ ਮਹਾਰਾਜ ਕਹਿੰਦੇ ਕੁਝ ਨਾ ਕੁਝ ਇਹ ਪ੍ਰਾਪਤ ਕਰ ਲਏਗਾ ਮਨੁੱਖ, ਬੀਬੀ ਆ ਚਾਹੇ ਭਾਈ ਆ। ਅੱਗੇ ਮਹਾਰਾਜ ਨੇ ਦੱਸਿਆ, ਜਦੋਂ ਮੱਕੇ ਵੱਲ ਦੀ ਤੀਜੀ ਉਦਾਸੀ ਤੋਂ ਗੁਰੂ ਨਾਨਕ ਦੇਵ ਜੀ ਬਗਦਾਦ ਕਾਬਲ ਦੇ ਰਸਤੇ ਸਨ, ਇੱਧਰ ਗਏ ਸਨ, ਪੰਦਰਾਂ ਸੌ ਇੱਕੀ ਵਿੱਚ ਹਿੰਦੁਸਤਾਨ ਨੂੰ ਵਾਪਸ ਆ ਰਹੇ ਸਨ, ਉਹਨੀ ਹੀ ਦਿਨੀਂ ਬਾਬਰ ਨੇ ਭੇਰਾ ਸਿਆਲਕੋਟ ਮਾਰ ਕੇ ਸੈਦਪੁਰ ਐਮਨਾਬਾਦ 'ਤੇ ਹਮਲਾ ਕੀਤਾ ਸੀ ਬਾਬਰ ਨੇ। ਇਹ ਉਦੋਂ ਦੀ ਬਾਣੀ ਦਰਜ ਕੀਤੀ ਆ ਮਹਾਰਾਜ ਨੇ, ਉਚਾਰੀ ਆ ਬਾਣੀ ਉਦੋਂ। ਜੋ ਆ ਦੱਸਿਆ, ਰਾਜੇ ਦੀ ਗੱਲ ਦੱਸੀ ਹੈ ਨਾ, ਜੋ ਆਪਾਂ ਪੜ੍ਹੀਆਂ ਪਹਿਲਾਂ ਪੰਕਤੀਆਂ, ਇਹ ਉਸ ਸਮੇਂ ਦਾ ਬਿਆਨ ਕਰਦੇ ਨੇ ਮਹਾਰਾਜ ਬਾਣੀ ਵਿੱਚ। ਐਮਨਾਬਾਦ 'ਤੇ ਹਮਲਾ ਕੀਤਾ ਸੀ, ਸਤਿਗੁਰੂ ਜੀ ਵੀ ਐਮਨਾਬਾਦ ਪਹੁੰਚ ਚੁੱਕੇ ਸਨ ਉਸ ਸਮੇਂ। ਬਾਬਰ ਦੇ ਮੁਗਲ ਫੌਜੀਆਂ ਹੱਥੋਂ ਜੋ ਦੁਰਗਤ ਸੈਦਪੁਰ ਨਿਵਾਸੀਆਂ ਦੀ ਅੱਖੀਂ ਵੇਖੀ, ਉਸ ਦਾ ਜ਼ਿਕਰ ਸਤਿਗੁਰੂ ਜੀ ਇਸ ਸ਼ਬਦ ਵਿੱਚ ਕਰ ਰਹੇ ਹਨ। ਮਹਾਰਾਜ ਨੇ ਦੱਸਿਆ, ਹੇ ਨਾਨਕ, ਜਿਹੜਾ ਮਨੁੱਖ ਵਿਕਾਰਾਂ ਵੱਲੋਂ ਆਪਾ ਮਾਰ ਕੇ ਆਤਮਿਕ ਜੀਵਨ ਜਿਉਂਦਾ ਹੈ ਤੇ ਪ੍ਰਭੂ ਦਾ ਨਾਮ ਸਿਮਰਦਾ ਹੈ, ਉਹੀ ਇੱਥੋਂ ਕੁਝ ਖੱਟਦਾ ਹੈ ਸੰਸਾਰ ਵਿੱਚੋਂ। ਅੱਗੇ ਮਹਾਰਾਜ ਨੇ ਦੱਸਿਆ ਸੀ ਰਾਗ ਆਸਾ ਘਰ ਦੂਜਾ ਮਹੱਲਾ ਤੀਜਾ। ਹੁਣ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਸ਼ਬਦ ਆ ਵੀ ਰਾਗ ਆਸਾ ਘਰ ਦੂਜਾ ਵਿੱਚ ਗੁਰੂ ਅਮਰਦਾਸ ਜੀ ਦੀ ਬਾਣੀ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੀਜੇ ਪਾਤਸ਼ਾਹ ਨੇ ਵੀ ਇਹੀ ਗੱਲ ਕਹੀ ਆ, ਅਕਾਲ ਪੁਰਖ ਵਾਹਿਗੁਰੂ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਹੀ ਮਿਲਦਾ ਹੈ। ਨਾਮ ਬਾਣੀ ਨਾਲ ਜੁੜਿਆ ਪ੍ਰਭੂ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਆ ਮਨੁੱਖ ਨੂੰ। ਅੱਗੇ ਮਹਾਰਾਜ ਦੱਸਦੇ ਨੇ, ਹਰ ਦਰਸ਼ਨ ਪਾਵੇ ਵਡ ਭਾਗ, ਗੁਰ ਕੇ ਸ਼ਬਦ ਸੱਚੇ ਬੈਰਾਗ। ਮਹਾਰਾਜ ਕਹਿੰਦੇ ਮਨੁੱਖ ਵੱਡੀ ਕਿਸਮਤ ਨਾਲ ਪਰਮਾਤਮਾ ਦਾ ਮਿਲਾਪ ਕਾਰਨ ਮਿਲਾਪ ਕਰਾਉਣ ਵਾਲਾ ਗੁਰੂ ਸ਼ਾਸਤਰ ਪ੍ਰਾਪਤ ਕਰਦਾ ਹੈ।
ਗੁਰ ਕੇ ਸ਼ਬਦ ਸੱਚੇ ਬੈਰਾਗ, ਗੁਰੂ ਦੇ ਸ਼ਬਦ ਵਿੱਚ ਜੁੜ ਕੇ ਸਦਾ ਕਾਇਮ ਰਹਿਣ ਵਾਲੇ ਪਰਮਾਤਮਾ ਵਿੱਚ ਲਗਨ ਜੋੜ ਕੇ ਇਸ ਦੀ ਪ੍ਰਾਪਤੀ ਕਰ ਹੁੰਦੀ ਹੈ। ਮਹਾਰਾਜ ਦੱਸਦੇ ਨੇ ਗੁਰੂ ਦੇ ਸ਼ਬਦ ਵਿੱਚ, ਜਿਹੜਾ ਹੁਣ ਆਪਾਂ ਗੁਰੂ ਦੇ ਸ਼ਬਦ ਪੜ੍ਹ ਰਹੇ ਹਾਂ ਤੇ ਕੁਝ ਗੁਰੂ ਦੀ ਸ਼ਬਦ ਵਿੱਚੋਂ ਵਿਚਾਰ ਲੈ ਰਹੇ ਹਾਂ, ਆਪਾਂ ਸਮਝ ਰਹੇ ਹਾਂ ਗੱਲ। ਗੁਰੂ ਦੇ ਸ਼ਬਦ ਵਿੱਚ ਜੁੜ ਕੇ ਸਦਾ ਕਾਇਮ ਰਹਿਣ ਵਾਲੇ ਪਰਮਾਤਮਾ ਵਿੱਚ ਲਗਨ ਜੋੜ ਕੇ ਇਸ ਦੀ ਪ੍ਰਾਪਤੀ ਹੁੰਦੀ ਹੈ, ਨਾ ਕਿ ਹੋਰ ਕਿਸੇ ਵੀ ਕਰਮਕਾਂਡ ਕਰਨ ਨਾਲ। ਸਤਿਗੁਰਾਂ ਨੇ ਦੱਸਿਆ ਵੀ ਜਿੰਨੇ ਮਰਜ਼ੀ ਤੂੰ ਕਰਮਕਾਂਡ ਕਰ ਲਾ, ਜਿੰਨੇ ਮਰਜ਼ੀ ਪੁੰਨ ਦਾਨ ਕਰ ਲਾ, ਪਰਮਾਤਮਾ ਨੂੰ ਪਾਉਣ ਵਾਸਤੇ ਉਹਨਾਂ ਨਾਲ ਨਹੀਂ ਮਿਲੇਗਾ। ਪਰਮਾਤਮਾ ਗੁਰੂ ਦੇ ਸਿਧਾਂਤ 'ਤੇ ਚੱਲ ਕੇ ਤੇ ਨਾਮ ਨਾਲ ਜੁੜ ਕੇ ਮਿਲੇਗਾ। ਦੂਜਾ, ਜਿਹੜਾ ਤੂੰ ਪੁੰਨਦਾਨ ਕਰਦਾ, ਕਿਸੇ ਲੋੜਵੰਦ ਦੀ ਮਦਦ ਕਰਦਾ, ਇਹ ਸਿੱਖੀ ਸਿਧਾਂਤਾਂ ਮੁਤਾਬਕ ਸਹੀ ਹੈ, ਲੋੜਵੰਦ ਦੀ ਮਦਦ ਕਰਨੀ ਹੈ। ਪੁੰਨਦਾਨ ਦੇ ਜਰੀਏ ਕਹਿ ਲਾ ਵੀ ਤੂੰ ਮੈਂ ਪੁੰਨਦਾਨ ਕਰ ਲਿਆ, ਚਲੋ ਕਿਸੇ ਦੀ ਮਦਦ ਕਰਨੀ। ਅਸਲ ਵਿੱਚ ਲੋੜਵੰਦ ਦੀ ਮਦਦ ਹੀ ਦੱਸਿਆ ਮਹਾਰਾਜ ਨੇ ਵੀ ਜਿਹਨੂੰ ਲੋੜ ਆ, ਕਿਸੇ ਨੂੰ ਕਿਸੇ ਨੂੰ ਦਵਾਈ ਬੂਟੀ ਦੀ ਲੋੜ ਆ, ਕਿਸੇ ਨੂੰ ਘਰ ਦੀ ਵੀ ਜ਼ਰੂਰਤ ਹੈਗੀ, ਕਈਆਂ ਕੋਲੇ ਘਰ ਵੀ ਹੈ ਨਹੀਂ, ਵੀ ਇਹ ਤੇਰੇ ਕੋਲੇ ਫੁਰਸਤ ਹੈਗੀ ਤਾਂ ਤੂੰ ਬਣਾ ਕੇ ਦੇ ਦੇ। ਰੱਜਿਆਂ ਨੂੰ ਰਜਾਉਣ ਦਾ ਕੋਈ ਫਾਇਦਾ ਨਹੀਂ। ਇਹਦੇ ਵਿੱਚ ਇਹ ਵੀ ਗੱਲ ਸਮਝਣ ਵਾਲਾ ਨੁਕਤਾ ਹੈਗਾ। ਕਈ ਲੋਕ ਧਨਾਢ ਹੈਗੇ ਨੇ, ਪੈਸਾ ਧੇਲਾ ਬਹੁਤ ਆ ਉਹਨਾਂ ਕੋਲੇ, ਤੇ ਉਹ ਨਾ ਮਤਲਬ ਰੱਜਿਆਂ ਨੂੰ ਹੀ ਰਜਾ ਰਹੇ ਨੇ। ਮੈਂ ਦੇਖੇ ਨੇ, ਦੇਖਦਾ ਮੈਂ ਪ੍ਰੈਕਟੀਕਲ ਆ, ਇਹ ਰੱਜਿਆਂ ਨੂੰ ਰਜਾ ਰਹੇ ਨੇ, ਰੱਜਿਆਂ ਨੂੰ ਵੀ ਜਿਨ੍ਹਾਂ ਕੋਲੇ ਪਹਿਲਾਂ ਹੀ ਬਹੁਤ ਕੁਛ ਆ ਉਹਨਾਂ ਨੂੰ ਹੀ ਗਿਫਟ ਕਰ ਰਹੇ ਨੇ, ਮਹਿੰਗੀਆਂ ਮਹਿੰਗੀਆਂ ਗੱਡੀਆਂ, ਮਹਿੰਗੇ ਮਹਿੰਗੇ ਪਦਾਰਥ, ਮਹਿੰਗੇ ਮਹਿੰਗੇ ਕੱਪੜੇ, ਜਿਨ੍ਹਾਂ ਕੋਲੇ ਪਹਿਲਾਂ ਹੀ ਬਹੁਤ ਆ ਉਹਨਾਂ ਨੂੰ ਕਰ ਰਹੇ ਨੇ ਲੋਕ। ਪਰ ਇੱਥੇ ਗੁਰੂ ਜੀ ਦਾ ਜਿਹੜਾ ਸਿਧਾਂਤ ਆ, ਗੁਰੂ ਜੀ ਕਹਿੰਦੇ ਨੇ ਵੀ ਉਹ ਕਹਿੰਦੇ ਲੋੜਵੰਦ ਦੀ ਮਦਦ, ਕਿਸੇ ਗਰੀਬ ਪਰਿਵਾਰ ਦੀਆਂ ਬੱਚੀਆਂ ਦੇ ਵਿਆਹ ਕਰਦੇ, ਕਿਸੇ ਗਰੀਬ ਪਰਿਵਾਰ ਦੀਆਂ ਬੱਚੀਆਂ ਦੇ ਬੱਚਿਆਂ ਦੇ ਤੂੰ ਫੀਸਾਂ ਭਰ ਦੇ, ਕਿਸੇ ਨੂੰ ਘਰ ਮਕਾਨ ਦੀ ਜ਼ਰੂਰਤ ਆ, ਕਿਸੇ ਨੂੰ ਦਵਾਈ ਦੀ ਜ਼ਰੂਰਤ ਆ, ਕਿਸੇ ਨੂੰ ਪੜ੍ਹਾਈ ਦੀ ਜ਼ਰੂਰਤ ਆ, ਵੀ ਜੋ ਵੀ ਲੋੜਵੰਦ ਆ ਉਹਦੀ ਮਦਦ ਕਰ, ਤੂੰ ਭਰਿਆਂ ਨੂੰ ਨਾ ਭਰ। ਕਿਉਂਕਿ ਗੁਰਬਾਣੀ ਵਿੱਚ ਪੰਕਤੀ ਆ, ਅਕਲੀ ਸਾਹਿਬ ਸੇਵੀਏ ਅਕਲੀ ਕੀਚੇ ਦਾਨ। ਵੀ ਗੁਰੂ ਤੋਂ ਸਿੱਖਿਆ ਲੈ ਲਾ, ਅਕਲ ਦੇ ਨਾਲ ਹੀ ਸਾਹਿਬ ਨੂੰ ਸੇਵ, ਪ੍ਰਭੂ ਪਰਮਾਤਮਾ ਦਾ ਯਾਦ ਕਰ, ਉਹਦੀ ਬੰਦਗੀ ਕਰ ਤੇ ਅਕਲ ਦੇ ਨਾਲ ਹੀ ਦਾਨ ਕਰ ਭਾਈ। ਬੇਅਕਲਾ ਹੋ ਕੇ ਨਾ ਮਹਾਰਾਜ ਕਹਿੰਦੇ ਐਵੇਂ ਦਾਨ ਕਰੀ ਚੱਲ ਰੱਜਿਆਂ ਨੂੰ ਰਜਾਉਣ, ਜਿਹੜੀ ਆਪਾਂ ਗੱਲ ਸਮਝੀ ਆ, ਹੁਣ ਸੁਣੀ ਆ, ਕਰੀ ਆ ਗੱਲ ਜਿਹੜੀ, ਵੀ ਭਰਿਆਂ ਨੂੰ ਭਰਨ ਦਾ ਨਹੀਂ ਕੋਈ ਲੋੜ ਭਾਈ। ਤੇਰੇ ਕੋਲੇ ਪ੍ਰਭੂ ਪਰਮਾਤਮਾ ਦੀ ਕਿਰਪਾ ਨਾਲ ਪੈਸਾ ਧੇਲਾ ਬਹੁਤ ਆ, ਤੇਰੇ ਕੋਲੇ ਫੁਰਸਤ ਹੈਗੀ ਆ ਕਿਸੇ ਦੀ ਮਦਦ ਕਰਨ ਵਾਸਤੇ, ਤਾਂ ਉਹ ਲੋੜਵੰਦ ਦੀ ਮਦਦ ਕਰ, ਲੋੜ ਜਿਹੜੀ ਵੀ ਹੈ।
ਪੜ੍ਹਾਈ ਦੀ ਲੋੜ ਆ, ਕਿਸੇ ਨੂੰ ਦਵਾਈ ਦੀ ਲੋੜ ਆ, ਕਿਸੇ ਨੂੰ ਘਰ ਮਕਾਨ ਦੀ ਜ਼ਰੂਰਤ ਆ, ਕਿਸੇ ਨੂੰ ਕੱਪੜਿਆਂ ਵਸਤਰਾਂ ਦੀ ਜ਼ਰੂਰਤ ਆ, ਉਹ ਲੋੜ ਮੁਤਾਬਕ ਦੇਖ ਕੇ ਕਰ। ਚਲੋ ਅੱਗੇ ਮਹਾਰਾਜ ਕਹਿੰਦੇ, ਗੁਰ ਕੇ ਸ਼ਬਦ ਸੱਚੇ ਬੈਰਾਗ। ਗੁਰੂ ਦੇ ਸ਼ਬਦ ਵਿੱਚ ਜੁੜ ਕੇ ਸਦਾ ਕਾਇਮ ਰਹਿਣ ਵਾਲੇ ਪਰਮਾਤਮਾ ਵਿੱਚ ਲਗਨ ਜੋੜ ਕੇ ਇਸ ਦੀ ਪ੍ਰਾਪਤੀ ਹੁੰਦੀ ਹੈ। ਅੱਗੇ ਦੱਸ ਅੱਗੇ ਦੱਸਦੇ ਨੇ ਸਤਿਗੁਰੂ, ਖਟ ਦਰਸ਼ਨ ਵਰਤੇ ਵਰਤਾਰਾ, ਗੁਰ ਕਾ ਦਰਸ਼ਨ ਅਗਮ ਅਪਾਰਾ। ਮਹਾਰਾਜ ਕਹਿੰਦੇ ਜਗਤ ਵਿੱਚ ਵੇਦਾਂਤ ਆਦਿਕ ਛੇ ਸ਼ਾਸਤਰਾਂ ਦੀ ਵਿਕਾਰ ਦਾ ਰਿਵਾਜ ਚੱਲ ਰਿਹਾ ਹੈ। ਗੁਰ ਕਾ ਦਰਸ਼ਨ ਅਗਮ ਅਪਾਰਾ, ਪਰ ਗੁਰੂ ਦਾ ਦਿੱਤਾ ਹੋਇਆ ਸ਼ਾਸਤਰ ਇਹਨਾਂ ਛੇ ਸ਼ਾਸਤਰਾਂ ਦੀ ਪਹੁੰਚ ਤੋਂ ਪਰੇ ਹੈ। ਇਹ ਛੇ ਸ਼ਾਸਤਰ ਗੁਰੂ ਦੇ ਸ਼ਾਸਤਰਾਂ ਦਾ ਅੰਤ ਨਹੀਂ ਪਾ ਸਕਦੇ। ਗੁਰ ਕੇ ਦਰਸ਼ਨ ਮੁਕਤ ਗਤ ਹੋਏ। ਗੁਰੂ ਮਹਾਰਾਜ ਕਹਿੰਦੇ ਨੇ ਗੁਰੂ ਦੇ ਦਿੱਤੇ ਹੋਏ ਸ਼ਾਸਤਰ ਦੀ ਰਾਹੀਂ ਵਿਕਾਰਾਂ ਤੋਂ ਖਲਾਸੀ ਹੋ ਜਾਂਦੀ ਹੈ। ਗੁਰੂ ਦਾ ਗਿਆਨ ਲਵਾਂਗੇ, ਗੁਰੂ ਤੋਂ ਗਿਆਨ ਲਵਾਂਗੇ ਤਾਂ ਸਾਥੋਂ ਵਿਕਾਰ ਦੂਰ ਨੱਠ ਜਾਣਗੇ, ਜਦੋਂ ਗੁਰੂ ਦੇ ਸਿਧਾਂਤ ਤੇ ਆਪਣਾ ਮਨ ਨੂੰ ਤੋਰਿਆ, ਆਪਣੇ ਜੀਵਨ ਨੂੰ। ਸਾਚਾ ਆਪ ਵਸੇ ਮਨ ਸੋਏ। ਰਹਾਉ। ਰਹਾਉ ਵਾਲੇ ਬੰਦ ਚ ਮਹਾਰਾਜ ਨੇ ਦੱਸਿਆ, ਉਹ ਸਦਾ ਕਾਇਮ ਰਹਿਣ ਵਾਲਾ ਪ੍ਰਮਾਤਮਾ ਆਪ ਹੀ ਆਪ ਮਨ ਵਿੱਚ ਆ ਵਸਦਾ ਹੈ ਤੇ ਗੁਰਦਰਸ਼ਨ ਉਧਰੇ ਸੰਸਾਰਾ। ਮਹਾਰਾਜ ਕਹਿੰਦੇ ਜਗਤ ਗੁਰੂ ਦੇ ਸ਼ਾਸਤਰ ਦੀ ਬਰਕਤ ਨਾਲ ਵਿਕਾਰਾਂ ਤੋਂ ਬਚ ਜਾਂਦਾ ਹੈ। ਜੇ ਕੋ ਲਾਏ ਭਉ ਪਿਆਰਾ। ਮਹਾਰਾਜ ਕਹਿੰਦੇ ਪਰ ਤਾਂ ਜੇ ਪਰ ਤਾਂ ਇਹ ਸ਼ਰਤ ਰੱਖੀ ਆ ਵੀ ਪਰ ਤਾਂ ਜੇ ਕੋਈ ਮਨੁੱਖ ਗੁਰੂ ਦੇ ਸ਼ਾਸਤਰ ਵਿੱਚ ਪ੍ਰੇਮ ਪਿਆਰ ਜੋੜੇ, ਗੁਰੂ ਦੇ ਗਿਆਨ ਨਾਲ ਜਿਹਨੇ ਮਨ ਜੋੜ ਲਿਆ ਭਾਈ, ਗੁਰੂ ਦੇ ਸਿਧਾਂਤ ਨਾਲ ਮਨ ਜੋੜ ਲਿਆ ਤੇ ਪ੍ਰਮਾਤਮਾ ਦੀ ਬੰਦਗੀ ਵਿੱਚ ਜੁੜ ਗਿਆ ਜਿਹੜਾ, ਮਹਾਰਾਜ ਕਹਿੰਦੇ ਤਾਂ ਇਹ ਹੋਏਗਾ ਜੇ ਕੋ ਲਾਏ ਭਾਉ ਪਿਆਰਾ, ਵੀ ਜੇ ਕੋਈ ਪ੍ਰਭੂ ਪ੍ਰਮਾਤਮਾ ਦੇ ਨਾਲ ਪਿਆਰ ਪਾਏਗਾ ਤਾਂ ਤਾਂ ਭਾਈ ਉਹਦੀ ਕਿਰਪਾ ਹੋਏਗੀ ਤੇ ਤਾਂ ਇਹ ਜੀਵਨ ਮਨੁੱਖਾ ਜੀਵਨ ਲੇਖੇ ਲੱਗੇਗਾ। ਅਗਲੇ ਬੰਦ ਚ ਮਹਾਰਾਜ ਨੇ ਦੱਸਿਆ, ਭਾਉ ਪਿਆਰ ਭਉ ਪਿਆਰਾ ਲਾਏ ਬਿਰਲਾ ਕੋਏ, ਭਉ ਪਿਆਰਾ ਲਾਏ ਬਿਰਲਾ ਕੋਏ। ਮਹਾਰਾਜ ਕਹਿੰਦੇ ਪਰ ਕੋਈ ਬਿਰਲਾ ਮਨੁੱਖ ਹੀ ਗੁਰੂ ਦੇ ਸ਼ਾਸਤਰ ਵਿੱਚ ਪ੍ਰੇਮ ਪਿਆਰ ਪੈਦਾ ਕਰਦਾ ਹੈ। ਗੁਰੂ ਦੇ ਗਿਆਨ ਨਾਲ ਕਿਸੇ ਬਿਰਲੇ ਦਾ ਹੀ ਪਿਆਰ ਹੈ। ਤੇ ਫੇਰ ਕੀ ਹੋਇਆ ਮਹਾਰਾਜ ਕਹਿੰਦੇ ਗੁਰ ਕੇ ਦਰਸ਼ਨ ਸਦਾ ਸੁਖ ਹੋਏ। ਜਿਹਨੇ ਗੁਰੂ ਦੇ ਨਾਲ ਪਿਆਰ ਪਾ ਲਿਆ, ਫਿਰ ਮਹਾਰਾਜ ਕਹਿੰਦੇ ਹੇ ਭਾਈ ਗੁਰੂ ਦੇ ਪਿਆਰ ਵਿੱਚ ਚਿੱਤ ਜੋੜਿਆਂ ਸਦਾ ਆਤਮਿਕ ਆਨੰਦ ਮਿਲਦਾ ਹੈ। ਆਤਮਿਕ ਆਨੰਦ ਜਿਹੜਾ ਜੀਵ ਆਤਮਾ ਆਪਣਾ ਸੁੱਖ ਸਹੂਲਤਾਂ ਹੁੰਦਿਆਂ ਹੋਇਆ ਵੀ ਦੁਖੀ ਰਹਿੰਦਾ। ਸੁੱਖ ਸਹੂਲਤਾਂ ਵੀ ਬਹੁਤ ਆ, ਰਹਿਣ ਵਾਸਤੇ ਘਰ ਵੀ ਬਹੁਤ ਸੋਹਣਾ, ਖਾਣ ਪੀਣ ਵਾਸਤੇ ਪਦਾਰਥ ਬਹੁਤ ਨੇ, ਪਹਿਨਣ ਵਾਸਤੇ ਕੱਪੜੇ ਬੜੇ ਵਧੀਆ ਨੇ, ਆਉਣ ਜਾਣ ਵਾਸਤੇ ਸਾਧਨ ਬਹੁਤ ਵਧੀਆ ਨੇ, ਪਰ ਚਿੰਤਾ ਵਿੱਚ ਫੇਰ ਵੀ ਡੁੱਬਿਆ ਰਹਿੰਦਾ, ਕਿਉਂਕਿ ਗੁਰੂ ਦੇ ਨਾਮ ਨਾਲ ਪਿਆਰ ਨਹੀਂ ਹੈ। ਮਹਾਰਾਜ ਕਹਿੰਦੇ ਗੁਰ ਕੇ ਦਰਸ਼ਨ ਸਦਾ ਸੁਖ ਹੋਏ। ਜਦੋਂ ਗੁਰੂ ਦੇ ਦਰਸ਼ਨ ਗੁਰਬਾਣੀ ਵਿੱਚੋਂ ਕਰਾਂਗੇ, ਨਾਮ ਬਾਣੀ ਨਾਲ ਜੁੜ ਗਿਆ ਜਿਹੜਾ ਭੈਣ ਭਾਈ, ਮਹਾਰਾਜ ਕਹਿੰਦੇ ਗੁਰੂ ਦੇ ਦਰਸ਼ਨ ਵਿੱਚ ਚਿੱਤ ਜੋੜਿਆਂ, ਗੁਰੂ ਦੇ ਸ਼ਾਸਤਰ ਵਿੱਚ ਚਿੱਤ ਜੋੜਿਆਂ ਸਦਾ ਆਤਮਿਕ ਆਨੰਦ ਮਿਲਦਾ ਹੈ। ਗੁਰ ਕੇ ਦਰਸ਼ਨ ਮੋਖ ਦੁਆਰ। ਮਹਾਰਾਜ ਕਹਿੰਦੇ ਗੁਰੂ ਦੇ ਦਰਸ਼ਨ ਵਿੱਚ ਸੁਰਤ ਟਿਕਿਆਂ ਵਿਕਾਰਾਂ ਤੋਂ ਖਲਾਸੀ ਪਾ ਪਾਣ ਵਾਲਾ ਰਾਹ ਲੱਭ ਪੈਂਦਾ ਹੈ। ਸਹੀ ਰਸਤੇ ਤੇ ਤੁਰ ਪੈਂਦਾ ਮਨੁੱਖ, ਫਿਰ ਭਟਕਦਾ ਨਹੀਂ ਫਿਰਦਾ, ਕਿਤੇ ਇੱਧਰ ਨੂੰ ਗੱਡੀ ਚੱਕੀ ਤੁਰ ਗਿਆ, ਕਿਤੇ ਉੱਧਰ ਨੂੰ ਗੱਡੀ ਚੱਕੀ ਤੁਰ ਗਿਆ, ਕਿਤੇ ਇੱਧਰ ਨੂੰ ਮੋਟਰਸਾਈਕਲ ਚੱਕਿਆ ਇੱਧਰ ਨੂੰ ਤੁਰ ਗਿਆ, ਕਦੀ ਇੱਧਰ ਨੂੰ ਆ ਗਿਆ ਗੁਰੂ ਵੱਲ ਨੂੰ। ਫਿਰ ਜਾਣੀ ਚਾਰ ਚੁਫੇਰੇ ਨਹੀਂ ਘੁੰਮਦਾ, ਫਿਰ ਇੱਕੇ ਥਾਂ ਉਹਦਾ ਓਟ ਆਸਰਾ ਬਣ ਜਾਏਗਾ, ਇੱਕੇ ਥਾਂ ਹੀ ਟਿਕ ਜਾਏਗਾ ਮਨ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਸਤਿਗੁਰ ਸੇਵੇ ਪਰਿਵਾਰ ਸੁਧਾਰ। ਜਿਹੜਾ ਮਨੁੱਖ ਸਤਿਗੁਰੂ ਦੀ ਸ਼ਰਨ ਪੈਂਦਾ ਹੈ, ਉਹ ਆਪਣੇ ਪਰਿਵਾਰ ਵਾਸਤੇ ਵੀ ਵਿਕਾਰਾਂ ਤੋਂ ਬਚਣ ਲਈ ਸਹਾਰਾ ਬਣ ਜਾਂਦਾ ਹੈ। ਨਿਗੁਰੇ ਕੋ ਗਤ ਕਾਈ ਨਾਹੀ। ਮਹਾਰਾਜ ਕਹਿੰਦੇ ਜਿਹੜਾ ਮਨੁੱਖ ਗੁਰੂ ਦੀ ਸ਼ਰਨ ਨਹੀਂ ਪੈਂਦਾ, ਉਸ ਨੂੰ ਕੋਈ ਉੱਚੀ ਆਤਮਿਕ ਅਵਸਥਾ ਪ੍ਰਾਪਤ ਨਹੀਂ ਹੁੰਦੀ। ਅਵਗਣ ਮੁੱਠੇ ਚੋਟਾਂ ਖਾਹੀ। ਹੇ ਭਾਈ, ਜਿਹੜੇ ਮਨੁੱਖ ਪਾਪ ਕਰਮ ਵਿੱਚ ਫਸ ਕੇ ਆਤਮਿਕ ਜੀਵਨ ਵੱਲੋਂ ਲੁੱਟੇ ਜਾ ਰਹੇ ਹਨ, ਉਹ ਜੀਵਨ ਸਫ਼ਰ ਵਿੱਚ ਵਿਕਾਰਾਂ ਦੀਆਂ ਸੱਟਾਂ ਖਾਂਦੇ ਹਨ, ਵਿਕਾਰਾਂ ਦੀਆਂ ਚੋਟਾਂ ਹੀ ਖਾਂਦੇ ਰਹਿੰਦੇ ਨੇ ਮਨੁੱਖ, ਭੈਣ ਆ ਚਾਹੇ ਭਾਈ ਆ, ਜਿਹੜੇ ਗੁਰੂ ਦੇ ਗਿਆਨ ਨਾਲੋਂ ਟੁੱਟੇ ਨੇ। ਅੱਗੇ ਮਹਾਰਾਜ ਨੇ ਦੱਸਿਆ, ਗੁਰ ਕੇ ਸ਼ਬਦ ਸੁਖ ਸਾਂਤ ਸਰੀਰ। ਹੇ ਭਾਈ, ਗੁਰੂ ਦੇ ਸ਼ਬਦ ਵਿੱਚ ਜੁੜਿਆਂ ਮਨੁੱਖ ਦੇ ਸਰੀਰ ਨੂੰ ਸੁੱਖ ਮਿਲਦਾ ਹੈ, ਸ਼ਾਂਤੀ ਮਿਲਦੀ ਹੈ। ਤੇ ਫਿਰ ਗੁਰਮੁਖ ਤਾਂ ਕੋ ਲੱਗੇ ਨਾ ਪੀਰ। ਮਹਾਰਾਜ ਕਹਿੰਦੇ ਗੁਰੂ ਦੀ ਸ਼ਰਨ ਪੈਣ ਕਰਕੇ ਉਸ ਨੂੰ ਕੋਈ ਦੁੱਖ ਪੋ ਨਹੀਂ ਸਕਦਾ। ਜਿਵੇਂ ਆਪਾਂ ਇਤਿਹਾਸ ਵੱਲੀ ਨਿਗਾਹ ਮਾਰਦੇ ਹੁੰਦੇ ਹਾਂ ਵੀ ਨੀਹਾਂ ਵਿੱਚ ਖੜ੍ਹਨ ਵਾਲੇ, ਖੋਪਰ ਤੁੜਾਉਣ ਵਾਲੇ, ਚਰਖੜੀਆਂ 'ਤੇ ਚੜ੍ਹਨ ਵਾਲੇ, ਕਿੰਨੀਆਂ ਸ਼ਹੀਦੀਆਂ ਨੇ, ਗਿਣੀਆਂ ਨਹੀਂ ਜਾਂਦੀਆਂ ਜਿੰਨੀਆਂ ਸਿੱਖ ਇਤਿਹਾਸ ਵਿੱਚ ਸ਼ਹੀਦੀਆਂ ਨੇ। ਅਤੇ ਉਹ ਆਪਣੇ ਆਪ ਨੂੰ ਸ਼ਹੀਦ ਕਰਾ ਲੈਂਦੇ ਨੇ, ਸਰੀਰ ਦੀ ਪਰਵਾਹ ਨਹੀਂ ਕਰਦੇ। ਉਹ ਗੁਰਮੁਖਾਂ ਤਾਂ ਕੋ ਲੱਗੇ ਨਾ ਪੀਰ, ਫਿਰ ਉਹ ਗੁਰਮੁਖ ਪਿਆਰਿਆਂ ਨੂੰ ਦੁੱਖ ਨਹੀਂ ਪਾਉਂਦਾ, ਆਤਮਿਕ ਜੀਵਨ ਦੁਖੀ ਨਹੀਂ ਹੁੰਦਾ ਉਹਨਾਂ ਦਾ। ਗੁਰੂ ਦੀ ਸ਼ਰਨ ਪੈਣ ਕਰਕੇ ਉਸ ਨੂੰ ਕੋਈ ਦੁੱਖ ਪੋ ਨਹੀਂ ਸਕਦਾ।
ਜਮ ਕਾਲ ਤਿਸ ਨੇੜ ਨ ਆਵੇ, ਨਾਨਕ ਗੁਰਮੁਖ ਸੱਚ ਸਮਾਵੇ। ਮਹਾਰਾਜ ਕਹਿੰਦੇ ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈਂਦਾ ਹੈ, ਆਤਮਿਕ ਮੌਤ ਉਸ ਦੇ ਨੇੜੇ ਨਹੀਂ ਢੁੱਕ ਸਕਦੀ। ਤੇ ਨਾਨਕ ਗੁਰਮੁਖ ਸਾਚ ਸਮਾਵੇ ਦਾ ਭਾਵ ਹੈ, ਸਾਚ ਦਾ ਮਤਲਬ ਸਦਾ ਕਾਇਮ ਰਹਿਣ ਵਾਲੇ ਪਰਮਾਤਮਾ ਵਿੱਚ ਸਮਾਵੇ, ਲੀਨ ਹੋ ਜਾਣ ਦਾ ਮਤਲਬ ਭਾਵ। ਸਤਿਗੁਰਾਂ ਨੇ ਦੱਸਿਆ, ਹੇ ਨਾਨਕ, ਉਹ ਮਨੁੱਖ ਸਦਾ ਕਾਇਮ ਰਹਿਣ ਵਾਲੇ ਪਰਮਾਤਮਾ ਵਿੱਚ ਲੀਨ ਹੋ ਜਾਂਦਾ ਜੀਵ, ਫਿਰ ਉਹ ਜਨਮ ਮਰਨ ਦੇ ਝਮੇਲਿਆਂ ਵਿੱਚੋਂ ਨਿਕਲ ਜਾਂਦਾ, ਦੁੱਖਾਂ ਤਕਲੀਫਾਂ ਤੋਂ ਬਚ ਜਾਂਦਾ ਉਹ ਮਨੁੱਖ। ਅਗਲੇ ਸ਼ਬਦ 'ਚ ਦੱਸਦੇ ਨੇ ਮਹਾਰਾਜ, ਆਸਾ ਮਹੱਲਾ ਤੀਜਾ। ਸ਼ਬਦ ਮੋਆ ਵਿੱਚੋਂ ਆਪ ਗਵਾਏ, ਸਤਿਗੁਰ ਸੇਵੇ ਤਿਲ ਨਾ ਤਮਾਏ। ਮਹਾਰਾਜ ਕਹਿੰਦੇ ਜਿਹੜਾ ਮਨੁੱਖ ਗੁਰੂ ਦੇ ਸ਼ਬਦ ਵਿੱਚ ਜੁੜ ਕੇ ਮਾਇਆ ਦੇ ਮੋਹ ਵੱਲੋਂ ਨਿਰਲੇਪ ਹੋ ਜਾਂਦਾ ਹੈ, ਉਹ ਆਪਣੇ ਅੰਦਰੋਂ ਆਪਾ ਭਾਵ ਦੂਰ ਕਰ ਲੈਂਦਾ ਹੈ, ਵੀ ਮੈਂ ਮੈਂ ਛੱਡ ਦਿੰਦਾ, ਹੰਕਾਰੀ ਨਹੀਂ ਹੁੰਦਾ ਉਹ। ਅੱਗੇ ਮਹਾਰਾਜ ਨੇ ਦੱਸਿਆ, ਅਗਰ ਸਤਿਗੁਰ ਸੇਵੇ ਤਿਲ ਨਾ ਤਮਾਏ, ਜਿਹੜਾ ਮਨੁੱਖ ਸਤਿਗੁਰੂ ਦੀ ਸ਼ਰਨ ਪੈਂਦਾ ਹੈ ਉਸ ਨੂੰ ਮਾਇਆ ਦਾ ਰਤਾ ਭਰ ਵੀ ਲਾਲਚ ਨਹੀਂ ਰਹਿੰਦਾ, ਉਹਨੂੰ ਤਮਾ ਨਹੀਂ ਰਹਿੰਦੀ ਜਿਹੜਾ ਪ੍ਰਮਾਤਮਾ ਦੇ ਨਾਮ ਨਾਲ ਜੁੜ ਜਾਂਦਾ। ਕਾਰੋ ਵਿਹਾਰ ਆਪਾਂ ਕਰਨਾ ਹੀ ਆਪਦਾ, ਪਰ ਤਮਾ ਤੋਂ ਬਚ ਜਾਂਦਾ ਮਨੁੱਖ। ਤਮਾ ਦੇ ਵਿੱਚ ਫਸਿਆ ਹੋਇਆ ਕਿਸੇ ਦਾ ਨੁਕਸਾਨ ਨਹੀਂ ਕਰਦਾ। ਅੱਗੇ ਸਤਿਗੁਰੂ ਦੱਸਦੇ ਨੇ, ਨਿਰਭਉ ਦਾਤਾ ਸਦਾ ਮਨ ਹੋਏ। ਉਸ ਮਨੁੱਖ ਦੇ ਮਨ ਵਿੱਚ ਉਹ ਦਾਤਾਰ ਸਦਾ ਵਸਿਆ ਰਹਿੰਦਾ ਹੈ ਜਿਸ ਨੂੰ ਕਿਸੇ ਤੋਂ ਕੋਈ ਡਰ ਨਹੀਂ ਹੈ। ਸੱਚੀ ਬਾਣੀ ਪਾਏ ਭਾਗ ਹੋਏ। ਪਰ ਕੋਈ ਬਿਰਲਾ ਮਨੁੱਖ ਹੀ ਚੰਗੀ ਕਿਸਮਤ ਨਾਲ ਸਦਾ ਥਿਰ ਰਹਿਣ ਵਾਲੇ ਪ੍ਰਭੂ ਦੀ ਸਿਫਤ ਸਲਾਹ ਦੀ ਬਾਣੀ ਦੀ ਰਾਹੀਂ ਉਸ ਨੂੰ ਮਿਲ ਪੈਂਦਾ ਹੈ। ਗੁਣ ਸੰਗ ਰਹੇ ਵਿੱਚੋਂ ਔਗਣ ਜਾਏ। ਮਹਾਰਾਜ ਕਹਿੰਦੇ ਜੇ ਸਾਡੇ ਕੋਲੇ ਗੁਣ ਸਦਾ ਹੀ ਅਸੀਂ ਗੁਣਾਂ ਦਾ ਸੰਗ ਕਰਾਂਗੇ ਤਾਂ ਔਗਣ ਮਹਾਰਾਜ ਕਹਿੰਦੇ ਦੂਰ ਹੋਈ ਜਾਣੇ ਨੇ ਤੇਰੇ। ਗੁਣ ਸੰਗ ਰਹੇ ਵਿੱਚੋਂ ਔਗਣ ਜਾਏ। ਪਾਵਨ ਪਵਿੱਤਰ ਅੰਗ ਤਿੰਨ ਸੌ ਇਕਾਹਠ ਤੇ ਸੁਭਾਏ ਮਾਨਾ ਸ਼ਬਦ ਇਹ ਵੀ ਗੁਣਾਂ ਦਾ ਸੰਗ ਹੀ ਕਰ, ਚੰਗੇ ਗੁਣ ਇਕੱਠੇ ਕਰ ਮਨੁੱਖ, ਤੇ ਔਗਣ ਆਪਣੇ ਆਪ ਹੀ ਵਿੱਚੋਂ ਨਿਕਲ ਜਾਣੇ ਨੇ। ਹੇ ਭਾਈ, ਆਪਣੇ ਅੰਦਰ ਪਰਮਾਤਮਾ ਦੇ ਗੁਣ ਇਕੱਠੇ ਕਰੋ, ਪਰਮਾਤਮਾ ਦੀ ਸਿਫਤ ਸਲਾਹ ਕਰਦੇ ਰਹੋ। ਸਿਫਤ ਸਲਾਹ ਦੀ ਬਰਕਤ ਨਾਲ ਮਨ ਵਿੱਚੋਂ ਵਿਕਾਰ ਦੂਰ ਹੋ ਜਾਂਦੇ ਹਨ। ਪੂਰੇ ਗੁਰ ਕੇ ਸ਼ਬਦ ਸਮਾਏ। ਇਹ ਰਹਾਉ ਵਾਲਾ ਬੰਦ ਆ ਜੀ। ਮਹਾਰਾਜ ਕਹਿੰਦੇ ਪੂਰੇ ਗੁਰੂ ਦੇ ਸ਼ਬਦ ਦੀ ਰਾਹੀਂ ਸਿਫਤ ਸਲਾਹ ਕਰ।
ਕਿ ਤੂੰ ਗੁਣਾਂ ਦੇ ਮਾਲਕ ਪ੍ਰਭੂ ਵਿੱਚ ਟਿਕਿਆ ਰਹੇ, ਟਿਕਿਆ ਰਹੇਗਾ। ਗਰੰਟੀ ਲੈ ਲਈ ਲੈ ਮਹਾਰਾਜ ਨੇ ਇੱਥੇ। ਗੁਣਾ ਕਾ ਗਾਹਕ ਹੋਵੇ ਸੋ ਗੁਣ ਜਾਣੇ। ਮਹਾਰਾਜ ਕਹਿੰਦੇ ਜਿਹੜਾ ਮਨੁੱਖ ਪਰਮਾਤਮਾ ਦੀ ਸਿਫਤ ਸਲਾਹ ਦਾ ਸੌਦਾ ਵਿਹਾਜਦਾ ਹੈ, ਵਣਜ ਵਿਹਾਰ ਜਿਹਨੂੰ ਕਹਿੰਦੇ ਆਪਾਂ, ਵੀ ਸਿਫਤ ਸਲਾਹ ਦਾ ਹੀ ਸੌਦਾ ਕਰਦਾ ਸਾਰਾ ਦਿਨ, ਉਹ ਉਸ ਸਿਫਤ ਸਲਾਹ ਦੀ ਕਦਰ ਸਮਝਦਾ ਹੈ। ਗੁਣਾਂ ਕਾ ਗਾਹਕ ਹੋਵੇ ਜੇ ਸੋ ਗੁਣ ਜਾਣੇ, ਵੀ ਜਿਹਨੇ ਭਾਈ ਪ੍ਰਭੂ ਪਰਮਾਤਮਾ ਦੇ ਗੁਣਾਂ ਦੀ ਜਿਹਨੂੰ ਚੇਟਕ ਲੱਗੀ ਨਾਮ ਬਾਣੀ ਸੁਣਨ ਦੀ, ਪੜ੍ਹਨ ਦੀ, ਉਹ ਫਿਰ ਹੌਲੀ ਹੌਲੀ ਗੁਣ ਜਾਣਨ ਲੱਗ ਜਾਂਦਾ ਤੇ ਉਹਦੇ ਅੰਦਰ ਵੀ ਗੁਣ ਜਮ੍ਹਾਂ ਹੋਣੇ ਸ਼ੁਰੂ ਹੋ ਜਾਂਦੇ ਨੇ, ਚੰਗੇ ਗੁਣ, ਔਗਣ ਨਿਕਲ ਜਾਂਦੇ ਨੇ। ਗੁਣ ਕਾ ਗਾਹਕ ਹੋਵੇ ਸੋ ਗੁਣ ਜਾਣੇ, ਅੰਮ੍ਰਿਤ ਸ਼ਬਦ ਨਾਮ ਵਖਾਣੇ। ਮਹਾਰਾਜ ਕਹਿੰਦੇ ਫਿਰ ਉਹ ਮਨੁੱਖ ਆਤਮਿਕ ਜੀਵਨ ਦੇਣ ਵਾਲੇ ਗੁਰੂ ਸ਼ਬਦ ਦੀ ਰਾਹੀਂ ਪਰਮਾਤਮਾ ਦਾ ਨਾਮ ਸਿਮਰਦਾ ਰਹਿੰਦਾ ਹੈ। ਸਾਚੀ ਬਾਣੀ ਸੂਚਾ ਹੋਏ, ਗੁਣ ਤੇ ਨਾਮ ਪ੍ਰਾਪਤ ਹੋਏ। ਮਹਾਰਾਜ ਕਹਿੰਦੇ ਸਦਾ ਥਿਰ ਰਹਿਣ ਵਾਲੇ ਪਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਦੀ ਬਰਕਤ ਨਾਲ ਉਹ ਮਨੁੱਖ ਪਵਿੱਤਰ ਜੀਵਨ ਵਾਲਾ ਹੋ ਜਾਂਦਾ ਹੈ। ਗੁਣ ਤੇ ਨਾਮ ਪ੍ਰਾਪਤ ਹੋਏ, ਮਹਾਰਾਜ ਕਹਿੰਦੇ ਸਿਫਤ ਸਲਾਹ ਦੀ ਬਰਕਤ ਨਾਲ ਉਸ ਨੂੰ ਪਰਮਾਤਮਾ ਦੇ ਨਾਮ ਦਾ ਸੌਦਾ ਮਿਲ ਜਾਂਦਾ ਹੈ। ਤੇ ਮਿਲਦਾ ਵੀ ਕਿਹੜਾ ਹੈ? ਗੁਣ ਅਮੋਲਕ ਪਾਏ ਨਾ ਜਾਏ। ਜਿਹੜੇ ਗੁਣ ਅਮੋਲਕ ਅਣਮੁੱਲੇ ਗੁਣ ਹਨ, ਕਿਸੇ ਵੀ ਕੀਮਤ ਤੇ ਨਹੀਂ ਜਿਹੜੇ ਪ੍ਰਾਪਤ ਹੁੰਦੇ, ਉਹ ਪ੍ਰਭੂ ਪਰਮਾਤਮਾ ਦੀ ਬੰਦਗੀ ਕਰਕੇ ਮਿਲ ਜਾਂਦੇ ਹਨ। ਤੇ ਇੱਥੇ ਇਹ ਦੱਸਿਆ ਮਹਾਰਾਜ ਸੱਚੇ ਪਾਤਸ਼ਾਹ ਨੇ, ਪਰਮਾਤਮਾ ਦੇ ਗੁਣਾਂ ਦਾ ਮੁੱਲ ਪੈ ਨਹੀਂ ਸਕਦਾ, ਇੰਨੇ ਕੀਮਤੀ ਆ, ਕਿਸੇ ਵੀ ਕੀਮਤ ਤੋਂ ਮਿਲ ਨਹੀਂ ਸਕਦੇ। ਜਿਹੜੀ ਕਿ ਮਨ ਨਿਰਮਲ ਸਾਚੈ ਸ਼ਬਦ ਸਮਾਏ। ਹਾਂ, ਮਹਾਰਾਜ ਕਹਿੰਦੇ ਸਦਾ ਥਿਰ ਰਹਿਣ ਵਾਲੇ ਪ੍ਰਭੂ ਦੀ ਸਿਫਤ ਸਲਾਹ ਦੇ ਸ਼ਬਦ ਦੀ ਰਾਹੀਂ ਇਹ ਗੁਣ ਪਵਿੱਤਰ ਹੋ ਪਵਿੱਤਰ ਹੋਏ ਮਨ ਵਿੱਚ ਆ ਵਸਦੇ ਹਨ। ਜਦੋਂ ਮਨ ਪਵਿੱਤਰ ਹੋ ਗਿਆ, ਉਦੋਂ ਇਹ ਗੁਣ ਹਿਰਦੇ ਘਰ ਵਿੱਚ ਆ ਵਸਦੇ ਨੇ, ਜਿਹੜੇ ਕਿਸੇ ਵੀ ਕੀਮਤ ਤੇ ਨਹੀਂ ਖਰੀਦੇ ਜਾਂਦੇ। ਤੇ ਫੇਰ ਮਹਾਰਾਜ ਨੇ ਅਗਲੇ ਬੰਦ 'ਚ ਦੱਸਿਆ, ਸੇ ਵੱਡ ਭਾਗੀ ਜਨ ਨਾਮ ਧਿਆਇਆ। ਹੇ ਭਾਈ, ਉਹ ਵੱਡੇ ਭਾਗਾਂ ਵਾਲੇ ਹਨ ਜਿਨ੍ਹਾਂ ਬੰਦਿਆਂ ਨੇ ਪ੍ਰਮਾਤਮਾ ਦਾ ਨਾਮ ਸਿਮਰਿਆ ਹੈ। ਫੇਰ ਸਦਾ ਗੁਣ ਦਾਤਾ ਮਨ ਵਸਾਇਆ, ਅਤੇ ਆਪਣੇ ਗੁਣਾਂ ਦੀ ਦਾਤ ਦੇਣ ਵਾਲਾ ਪ੍ਰਭੂ ਆਪਣੇ ਮਨ ਵਿੱਚ ਵਸਾਇਆ ਹੈ ਉਸ ਮਨੁੱਖ ਨੇ, ਬੀਬੀ ਆ ਚਾਹੇ ਭਾਈ ਆ।
ਜੋ ਗੁਣ ਸੰਗ ਰਹੇ ਤਿਨ ਬਲਿਹਾਰੇ ਜਾਊਂ। ਮਹਾਰਾਜ ਕਹਿੰਦੇ, ਹੇ ਭਾਈ, ਜਿਹੜਾ ਜਿਹੜਾ ਮਨੁੱਖ ਪ੍ਰਮਾਤਮਾ ਦੇ ਗੁਣ ਆਪਣੇ ਅੰਦਰ ਇਕੱਠੇ ਕਰਦਾ ਹੈ, ਮੈਂ ਉਹਨਾਂ ਤੋਂ ਕੁਰਬਾਨ ਜਾਂਦਾ ਹਾਂ। ਦਰ ਸਾਚੇ ਦਰ ਸਾਚੇ ਸਾਚੇ ਗੁਣ ਗਾਓ, ਆਪੇ ਦੇਵੇ ਸਹਿਜ ਸੁਭਾਏ। ਉਹਨਾਂ ਦੀ ਸੰਗਤ ਦੀ ਬਰਕਤ ਨਾਲ ਮੈਂ ਸਦਾ ਥਿਰ ਪ੍ਰਭੂ ਦੇ ਦਰ ਤੇ ਟਿਕ ਕੇ ਉਸ ਸਦਾ ਕਾਇਮ ਰਹਿਣ ਵਾਲੇ ਦੇ ਗੁਣ ਗਾਉਂਦਾ ਹਾਂ। ਜਿਵੇਂ ਹੁਣ ਆਪਾਂ ਪੈਂਤੀ ਮਹਾਂਪੁਰਖਾਂ ਦੀ ਸੰਗਤ ਕਰ ਰਹੇ ਹਾਂ, ਜਦੋਂ ਆਪਾਂ ਗੁਰਬਾਣੀ ਪੜ੍ਹਦੇ ਹਾਂ, ਕਿਤੇ ਭਗਤਾਂ ਦੀ ਬਾਣੀ ਆ ਜਾਂਦੀ ਹੈ, ਕਿਤੇ ਪਹਿਲੇ ਪਾਤਸ਼ਾਹ ਦੀ ਬਾਣੀ ਆਉਂਦੀ ਆ, ਕਦੀ ਤੀਜੇ ਦੀ, ਹੁਣ ਤੀਜੇ ਪਾਤਸ਼ਾਹ ਦਾ ਆਪਾਂ ਸ਼ਬਦ ਪੜ੍ਹਦੇ ਹਾਂ, ਕਦੇ ਚੌਥਿਆਂ ਦਾ। ਇਹਨਾਂ ਮਹਾਂਪੁਰਖਾਂ ਦੀ ਸੰਗਤ ਦੇ ਨਾਲ ਸਾਡਾ ਮਨ ਪਵਿੱਤਰ ਹੋ ਜਾਣਾ ਤੇ ਵਿਕਾਰ ਦੂਰ ਹੋ ਜਾਣੇ ਨੇ, ਮਨ ਦੀ ਮੈਲ ਉਤਰ ਜਾਣੀ ਆ। ਮਨ ਦੀ ਮੈਲ ਕੀ ਆ? ਝੂਠ, ਨਿੰਦਿਆ, ਚੁਗਲੀ, ਵਿਕਾਰ, ਇਹ ਸਭ ਦੂਰ ਹੋ ਜਾਣਗੇ। ਈਰਖਾ ਖਤਮ ਹੋ ਜੂ ਮਨ ਦੇ ਅੰਦਰੋਂ। ਮਹਾਰਾਜ ਦੱਸਦੇ ਨੇ, ਦਰ ਸਾਚੇ ਸਾਚੇ ਗੁਣ ਗਾਓ, ਆਪੇ ਦੇਵੇ ਸਹਿਜ ਸੁਭਾਏ। ਮਹਾਰਾਜ ਕਹਿੰਦੇ, ਗੁਣਾਂ ਦੀ ਦਾਤ ਜਿਸ ਮਨੁੱਖ ਨੂੰ ਪ੍ਰਭੂ ਆਪ ਹੀ ਦਿੰਦਾ ਹੈ, ਉਹ ਮਨੁੱਖ ਆਤਮਿਕ ਅਡੋਲਤਾ ਵਿੱਚ ਟਿਕਦਾ ਹੈ, ਪ੍ਰੇਮ ਵਿੱਚ ਜੁੜਦਾ ਹੈ ਤੇ ਪ੍ਰਭੂ ਪਰਮਾਤਮਾ ਦੀ ਭਗਤੀ ਵਿੱਚ ਜੁੜਿਆ ਰਹਿੰਦਾ ਹੈ। ਨਾਨਕ ਕੀਮਤ ਕਹਿਣ ਨਾ ਜਾਏ। ਮਹਾਰਾਜ ਨੇ ਆਖਰੀ ਬੰਦ ਵਿੱਚ ਦੱਸਿਆ, ਫਿਰ ਹੇ ਨਾਨਕ, ਉਸ ਦੇ ਉੱਚੇ ਜੀਵਨ ਦਾ ਮੁੱਲ ਨਹੀਂ ਦੱਸਿਆ ਜਾ ਸਕਦਾ। ਇਤਿਹਾਸ ਲਈ ਨਿਗਾਹ ਮਾਰੀਏ ਵੀ ਉੱਚੇ ਜੀਵਨ ਵਾਲੇ ਸੀ ਨਾ ਭਾਈ ਤਾਰੂ ਸਿੰਘ ਜੀ, ਭਾਈ ਮਨੀ ਸਿੰਘ ਜੀ, ਕਿੰਨੀਆਂ ਅਣਗਿਣਤ ਸ਼ਹੀਦੀਆਂ ਨੇ, ਗਿਣੀਆਂ ਨਹੀਂ ਜਾ ਸਕਦੀਆਂ। ਫਿਰ ਇਹਨਾਂ ਦੀ ਕੀਮਤ ਕਹੀ ਨਹੀਂ ਜਾ ਸਕਦੀ ਵੀ ਕਿੰਨੀ ਆ, ਪਾਉਣ ਵਾਲੀ ਤਾਂ ਗੱਲ ਬਹੁਤ ਦੂਰ ਰਹਿ ਗਈ, ਕਹੀ ਵੀ ਨਹੀਂ ਜਾ ਸਕਦੀ ਵੀ ਇੰਨੀ ਕੀਮਤ ਹੋ ਜਾਂਦੀ ਹੈ ਇਸ ਜੀਵਨ ਵਾਲਿਆਂ ਦੀ, ਉੱਚੇ ਆਚਰਣ ਵਾਲਿਆਂ ਦੀ। ਮਹਾਰਾਜ ਕਹਿੰਦੇ, ਨਾਨਕ ਕੀਮਤ ਕਹਿਣ ਨਾ ਜਾਏ। ਹੇ ਨਾਨਕ, ਉਸ ਦੇ ਉੱਚੇ ਜੀਵਨ ਦਾ ਮੁੱਲ ਨਹੀਂ ਦੱਸਿਆ ਜਾ ਸਕਦਾ। ਮੁੱਲ ਪਾਉਣਾ ਤਾਂ ਬਹੁਤ ਦੀ ਦੂਰ ਦੀ ਗੱਲ ਆ, ਦੱਸਿਆ ਵੀ ਨਹੀਂ ਜਾ ਸਕਦਾ ਵੀ ਇਹਨਾਂ ਦਾ ਕਿੰਨਾ ਮੁੱਲ ਹੈ। ਆਸਾ ਮਹੱਲਾ ਤੀਜਾ। ਇਹ ਆਪਾਂ ਕੱਲ੍ਹ ਨੂੰ ਸ਼ਬਦ ਵਿਚਾਰਾਂਗੇ ਜੀ, ਹੁਣ ਗਿਆਨ ਕਰ ਲੈਂਦੇ ਹਾਂ, ਟਾਈਮ ਹੋ ਗਿਆ। ਸਤਿਗੁਰ ਵਿੱਚ ਵੱਡੀ ਵਡਿਆਈ, ਚਿਰੀ ਵਿਸੁੰਨੇ ਮੇਲ ਮਿਲਾਈ। ਸਤਿਗੁਰ ਵਿੱਚ ਵੱਡੀ ਵਡਿਆਈ, ਚਿਰੀ ਵਿਸੁੰਨੇ ਮੇਲ ਮਿਲਾਈ। ਆਪੇ ਮੇਲੇ ਮੇਲ ਕਰਾਏ।